ਇਹ ਏਰੀਆ ਜਿਹੜਾ ਅਨਪਲੈਨਡ ਏਰੀਆ, ਸੜਕਾਂ ਆਬਾਦੀ ਦੇ ਹਿਸਾਬ ਨਾਲ ਤੰਗ ਹੋ ਚੁੱਕੀਆਂ ਨੇ, ਲੇਕਿਨ ਇਹਦੇ ਵਿੱਚ ਕੋਈ ਜਦੋਂ ਆਬਾਦੀ ਇਹ ਵਸੀ ਆ, ਕੋਈ ਇਸ ਤਰ੍ਹਾਂ ਦੀ ਪ੍ਰੋਵੀਜ਼ਨ ਨਹੀਂ ਰੱਖੀ ਗਈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇੱਥੇ ਆਬਾਦੀ ਵਧੂਗੀ ਤਾਂ ਕੀ ਹੋਊਗਾ। ਇੱਕ ਮਹੀਨਾ ਪਹਿਲਾਂ ਪੂਰੀ ਸ਼ੇਰਪੁਰ ਤੋਂ ਲੈ ਕੇ ਡਾਬੇ ਤੱਕ ਇਹ ਸਾਰੀ ਰੋਡ ਤੇ ਸਵੇਰੇ ਝਾੜੂ ਲਵਾਇਆ। ਜਿਹੜੀਆਂ ਰੋਡ ਜਾਲੀਆਂ ਬੰਦ ਸੀ, ਉਹਨਾਂ ਦੇ ਵਿੱਚੋਂ ਮਿੱਟੀ ਕਢਾ ਕੇ ਸਾਰੀਆਂ ਚਾਲੂ ਕਰਕੇ ਗਏ ਆ। ਤੇ ਜਿਹੜੇ ਕੱਲ ਤੁਸੀਂ ਜਦੋਂ ਖੜੇ ਸੀ ਤਾਂ ਉਹ ਕਹਿੰਦੇ ਸੀ ਵੀ ਵਿਧਾਇਕਾ ਕੀ ਕਰ ਰਹੀ ਆ। ਉਹਨਾਂ ਨੂੰ ਮੈਂ ਬਾਰ-ਬਾਰ ਕਿਹਾ ਕਿ ਜੇ ਤੁਸੀਂ ਇੱਥੇ ਆਪਣਾ NHAI ਵਾਲਾ ਪਲਾਂਟ ਜਿਹੜਾ ਲਗਾਇਆ ਹੋਇਆ, ਇੱਥੋਂ ਜਿਹੜਾ ਮਟੀਰੀਅਲ ਆ ਤੁਸੀਂ ਪੂਰੇ ਜਲੰਧਰ ਤੱਕ ਇਹਨੂੰ ਫੀਡ ਕਰਦੇ ਹੋ, ਕਿ ਜਿਹੜੇ ਸਲਿੱਪਵੇ ਦੇ ਵਿੱਚ ਟੋਏ ਪਏ ਹੋਏ ਆ, ਉਹ ਇਹਨਾਂ ਨੂੰ ਭਰਨਾ ਵੀ ਤੁਹਾਡੀ ਜ਼ਿੰਮੇਵਾਰੀ ਆ। ਬਰਸਾਤ ਤੋਂ ਪਹਿਲਾਂ ਇਹਨਾਂ ਵੱਲੋਂ ਅਸੀਂ ਤਿੰਨ ਵਾਰੀ ਕਹਿ ਚੁੱਕੇ ਹਾਂ, ਲੇਕਿਨ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਨੇ ਇੰਟਰਲੋਕਿੰਗ ਟਾਇਲ ਦੇ ਨਾਲ ਪਿੱਛੇ ਇਹ ਰੋਡ ਨੂੰ ਰਿਪੇਅਰ ਕਰਵਾਇਆ, ਇਹ ਮੈਂ ਕੋਲੇ ਖੜ ਕੇ ਕਰਵਾਇਆ। ਇਸ ਤੋਂ ਪਹਿਲਾਂ ਇੱਥੇ ਬਹੁਤ ਵੱਡਾ ਪਾਣੀ ਹੁੰਦਾ ਸੀ। ਇਸੇ ਪਾਣੀ ਦੀ ਵਜ੍ਹਾ ਦੇ ਨਾਲ ਗਿਆਸਪੁਰੇ ਦੇ ਅੰਦਰ ਪਾਣੀ ਖੜਾ ਹੁੰਦਾ ਤੇ ਉਹ ਖੱਡੇ ਵੀ ਆ ਜਿਹੜੇ, ਉਹ ਇਹਨਾਂ ਨੇ NHAI ਵਾਲਿਆਂ ਨੇ ਉਹਨੂੰ ਮੇਨਟੇਨ ਕਰਕੇ ਭਰਨੇ ਆ। ਜਿਹੜੀਆਂ ਇੰਡਸਟਰੀਆਂ, ਕਿਉਂਕਿ ਮੇਰੇ ਕੋਲ ਵੀਡੀਓ ਨੇ, ਕਿਉਂਕਿ ਜਦੋਂ ਬਰਸਾਤ ਪੈਂਦੀ ਆ ਤੇ ਉਹ ਪਾਣੀ ਬਾਹਰ ਕੱਢਦੀਆਂ ਨੇ ਆ, ਉਹਨਾਂ ਨੂੰ ਵੀ ਅਸੀਂ ਇੱਕ ਹਫ਼ਤਾ ਪਹਿਲਾਂ ਨੋਟਿਸ ਭੇਜਿਆ, ਹੁਣ ਉਹਨਾਂ ਨੂੰ ਸੈਕੰਡ ਨੋਟਿਸ ਭੇਜਾਂਗੇ। ਉਹਨਾਂ ਦੇ ਉੱਤੇ ਅੱਜ ਮੈਂ ਪੋਲਿਊਸ਼ਨ ਵਿਭਾਗ ਵੀ ਨਾਲ ਬੁਲਾਇਆ, ਇਹਨਾਂ ਤੋਂ ਕਾਰਵਾਈ ਕਰਵਾਉਂਦੇ ਆ ਜੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੀ ਕਿ Ludhiana ਦੇ ਵਿੱਚ ਮੌਜੂਦ ਹਾਂ, ਗਿਆਸਪੁਰਾ ਸ਼ੇਰਪੁਰ ਚੌਕ ਦੇ ਨਜ਼ਦੀਕ ਮੌਜੂਦ ਹਾਂ, ਡਾਬਾ ਰੋਡ ਤੇ, ਜਿੱਥੇ ਕੱਲ ਖਬਰ ਨਸ਼ਰ ਕੀਤੀ ਸੀ। ਤਸਵੀਰ ਜਿਹੜੀ ਹੈ ਇਸ ਥਾਂ ਦੀ ਤੁਹਾਡੇ ਨਾਲ ਸਾਂਝਾ ਕਰਾਈ ਸੀ। ਦੇਖ ਸਕਦੇ ਹੋ ਤਸਵੀਰ ਜਿਹੜੀ ਹੈ, ਇੱਕ ਪਾਸੇ ਕਾਫੀ ਜਿਹੜਾ ਪਾਣੀ ਹੈ ਉਹ ਭਰਿਆ ਹੋਇਆ ਸੀਗਾ ਤੇ ਇਲਾਕਾ ਗਿਆਸਪੁਰੇ ਦੇ ਵਿੱਚ ਵੀ ਜਿਹੜਾ ਪਾਣੀ ਹੈ ਕਾਫੀ ਭਰਿਆ ਹੋਇਆ। ਸੜਕਾਂ ਦੇ ਵਿੱਚ ਕਾਫੀ ਵੱਡੇ ਵੱਡੇ ਜਿਹੜੇ ਟੋਏ ਨੇ ਉਹ ਬਣੇ ਹੋਏ ਨੇ, ਤਾਂ ਉਸ ਤੋਂ ਬਾਅਦ ਕਾਫੀ ਦਿੱਕਤਾਂ ਜਿਹੜੀਆਂ ਨੇ ਉਹ ਲੋਕਾਂ ਨੂੰ ਆਉਂਦੀਆਂ ਨੇ। ਪਰ ਦੱਸਦੇ ਗਰਾਊਂਡ ਦੀ ਜੇਕਰ ਗੱਲ ਕਰੀਏ ਤੇ ਗਰਾਊਂਡ ਦੇ ਉੱਤੇ ਆ ਕੇ MLA ਵਿਧਾਇਕਾ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ। ਉਹ ਜਿਹੜਾ ਸੜਕ ਦੇ ਉੱਤੇ ਪਹੁੰਚ ਕੇ ਉਹਦਾ ਮੁਆਇਨਾ ਵੀ ਕਰਦੇ ਨਜ਼ਰ ਆ ਰਹੇ ਨੇ, ਪੁਲਿਸ ਅਧਿਕਾਰੀ ਵੀ ਮੌਜੂਦ ਨੇ। ਮੈਮ, ਇਸ ਰੋਡ ਤੇ ਤੁਸੀਂ ਅੱਜ ਪਹੁੰਚੇ ਹੋ, ਕੱਲ ਕਾਫੀ ਹਾਲਤ ਇੱਥੇ ਬਦ ਤੋਂ ਬੱਤਰ ਸੀਗੀ। ਬਰਸਾਤ ਤੋਂ ਪਹਿਲਾਂ ਇੱਥੇ ਕੋਈ ਵੀ ਜਿਹੜੀ ਹੈ ਸਫਾਈ ਵਗੈਰਾ ਨਹੀਂ ਕੀਤੀ ਜਾਂਦੀ, ਤਾਂ ਉਸ ਤੋਂ ਬਾਅਦ ਪਾਣੀ ਭਰ ਜਾਂਦਾ ਮੈਮ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇ ਇੱਥੇ ਆਉਣ ਤੇ ਮੈਂ ਸਵਾਗਤ ਕਰਦੀ ਹਾਂ। ਦੂਜੀ ਗੱਲ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ, ਜੇ ਤੁਹਾਡੀ ਮਤਲਬ ਥੋੜਾ ਜਿਹਾ ਤੁਸੀਂ ਮੇਰੇ ਪੇਜ ਤੇ ਧਿਆਨ ਦਿਓ ਨਾ, ਇੱਕ ਮਹੀਨਾ ਪਹਿਲਾਂ ਪੂਰੀ ਸ਼ੇਰਪੁਰ ਤੋਂ ਲੈ ਕੇ ਡਾਬੇ ਤੱਕ ਇਹ ਸਾਰੀ ਰੋਡ ਤੇ ਸਵੇਰੇ ਝਾੜੂ ਲਵਾਇਆ। ਜਿਹੜੀਆਂ ਰੋਡ ਜਾਲੀਆਂ ਬੰਦ ਸੀ, ਉਹਨਾਂ ਦੇ ਵਿੱਚੋਂ ਮਿੱਟੀ ਕਢਾ ਕੇ ਸਾਰੀਆਂ ਚਾਲੂ ਕਰਕੇ ਗਏ ਆ। ਤੇ ਜਿਹੜੇ ਕੱਲ ਤੁਸੀਂ ਜਦੋਂ ਖੜੇ ਸੀ ਤਾਂ ਉਹ ਕਹਿੰਦੇ ਸੀ ਵੀ ਵਿਧਾਇਕਾ ਕੀ ਕਰ ਰਹੀ ਆ। ਇੱਕ ਮਹੀਨਾ ਪਹਿਲਾਂ ਮੈਂ ਆਪਣੀ ਡਿਊਟੀ ਪੂਰੀ ਕਰਕੇ ਗਈ ਆ। 3 ਮਹੀਨੇ ਦੇ ਪਹਿਲਾਂ DC ਸਾਹਿਬ ਨਾਲ ਤੇ PD Priyanka ਨਾਲ ਤਿੰਨ ਮੀਟਿੰਗਾਂ ਮੇਰੀਆਂ ਹੋ ਚੁੱਕੀਆਂ। ਉਹਨਾਂ ਨੂੰ ਮੈਂ ਬਾਰ-ਬਾਰ ਕਿਹਾ ਕਿ ਜੇ ਤੁਸੀਂ ਇੱਥੇ ਆਪਣਾ NHAI ਵਾਲਾ ਪਲਾਂਟ ਜਿਹੜਾ ਲਗਾਇਆ ਹੋਇਆ, ਇੱਥੋਂ ਜਿਹੜਾ ਮਟੀਰੀਅਲ ਆ ਤੁਸੀਂ ਪੂਰੇ ਜਲੰਧਰ ਤੱਕ ਇਹਨੂੰ ਫੀਡ ਕਰਦੇ ਹੋ, ਕਿ ਜਿਹੜੇ ਸਲਿੱਪਵੇ ਦੇ ਵਿੱਚ ਟੋਏ ਪਏ ਹੋਏ ਆ, ਉਹ ਇਹਨਾਂ ਨੂੰ ਭਰਨਾ ਵੀ ਤੁਹਾਡੀ ਜ਼ਿੰਮੇਵਾਰੀ ਆ। ਬਰਸਾਤ ਤੋਂ ਪਹਿਲਾਂ ਇਹਨਾਂ ਵੱਲੋਂ ਅਸੀਂ ਤਿੰਨ ਵਾਰੀ ਕਹਿ ਚੁੱਕੇ ਹਾਂ, ਲੇਕਿਨ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਜੀ ਮੈਡਮ, ਇੱਕ ਪਾਸੇ ਜੇਕਰ ਇਸ ਰੋਡ ਦੀ ਗੱਲ ਕਰੀਏ, ਇਸ ਰੋਡ ਦੇ ਨਾਲ ਗਿਆਸਪੁਰਾ ਜਿਹੜਾ ਚੌਕ ਹੈ, ਉਸ ਚੌਕ ਦੇ ਵਿੱਚ ਸੜਕਾਂ ਦੇ ਵਿੱਚ ਟੋਏ ਕਾਫੀ ਬਣੇ ਹੋਏ ਨੇ, ਖੱਡੇ ਬਣੇ ਨੇ, ਜਿਸ ਤੋਂ ਬਾਅਦ ਲੋਕਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪੈਂਦਾ।
ਤੁਸੀਂ ਮੇਰੀ ਗੱਲ ਸਮਝੇ ਨਹੀਂ, ਇਹ ਜਿਹੜਾ ਸਲਿੱਪ ਵੇ ਆ, ਇਹਨੂੰ ਮੇਨਟੇਨ ਕਰਨਾ ਨੈਸ਼ਨਲ ਹਾਈਵੇ ਦੀ ਡਿਊਟੀ ਆ। ਉਹ ਮੈਂ ਆਪਣੀ ਜ਼ਿੰਮੇਵਾਰੀ ਬਖੂਬੀ ਨਿਭਾ ਰਹੀ ਹਾਂ। ਮੈਂ ਡੀਸੀ ਸਾਹਿਬ ਨਾਲ ਗੱਲ ਕਰ ਰਹੀ ਹਾਂ, ਮੈਂ ਪੀਡੀ ਪ੍ਰਿਯੰਕਾ ਨਾਲ ਗੱਲ ਕਰ ਰਹੀ ਹਾਂ, ਲੇਕਿਨ NHAI ਵਾਲੇ ਇਸ ਜਿਹੜੇ ਖੱਡੇ ਪਏ ਹੋਏ ਆ, ਆਹ ਦੇਖੋ ਜਿੰਨੀ ਇੰਟਰਲੋਕਿੰਗ ਟਾਇਲ ਦੇ ਨਾਲ ਪਿੱਛੇ ਇਹ ਰੋਡ ਨੂੰ ਰਿਪੇਅਰ ਕਰਵਾਇਆ, ਇਹ ਮੈਂ ਕੋਲੇ ਖੜ੍ਹ ਕੇ ਕਰਵਾਇਆ। ਇਸ ਤੋਂ ਪਹਿਲਾਂ ਇੱਥੇ ਬਹੁਤ ਵੱਡਾ ਪਾਣੀ ਹੁੰਦਾ ਸੀ, ਇਸੇ ਪਾਣੀ ਦੀ ਵਜ੍ਹਾ ਦੇ ਨਾਲ ਗਿਆਸਪੁਰੇ ਦੇ ਅੰਦਰ ਪਾਣੀ ਖੜ੍ਹਾ ਹੁੰਦਾ ਤੇ ਉਹ ਖੱਡੇ ਵੀ ਆ ਜਿਹੜੇ ਉਹ ਇਹਨਾਂ ਨੇ NHAI ਵਾਲਿਆਂ ਨੇ ਉਹਨੂੰ ਮੇਨਟੇਨ ਕਰਕੇ ਭਰਨੇ ਆ।
ਜੀ ਮੈਮ, ਕੀ ਲੱਗਦਾ ਨਹੀਂ ਹੈਗਾ ਕਿ NHAI ਵਾਲੇ ਜਿਹੜੇ ਉਹ ਧਿਆਨ ਨਹੀਂ ਦਿੰਦੇ ਸੜਕਾਂ ਦੀ, ਉਸ ਤੋਂ ਬਾਅਦ ਸੜਕਾਂ ਦੀ ਹਾਲਤ ਜਿਹੜੀ ਹੈ ਕਾਫੀ ਖਸਤਾ ਹੋ ਰਹੀ ਹੈ?
NHAI ਵਾਲੇ ਤਾਂ ਧਿਆਨ ਬਿਲਕੁਲ ਨਹੀਂ ਦੇ ਰਹੇ, ਕਿਉਂਕਿ ਜਿੰਨਾ ਮਟੀਰੀਅਲ ਇੱਥੋਂ ਜਾਂਦਾ, ਇਹਨਾਂ ਦੇ ਵਾਹੀਕਲਾਂ ਨਾਲ ਸੜਕਾਂ ਟੁੱਟਦੀਆਂ ਨੇ, ਇਹਨਾਂ ਦੇ ਹੀ ਵਾਹੀਕਲ ਨਾਲ ਸੜਕਾਂ ਟੁੱਟਦੀਆਂ। ਉਹ ਸੜਕ ਟੁੱਟੀ ਦੀ ਮੇਨਟੇਨੈਂਸ ਵੀ ਇਹਨਾਂ ਦੀ ਰਿਸਪੌਂਸਿਬਿਲਟੀ ਆ ਤੇ ਇਹਨਾਂ ਤੇ ਅਸੀਂ ਜ਼ਰੂਰ ਐਕਸ਼ਨ ਕਰਵਾਵਾਂਗੇ। ਡੀਸੀ ਸਾਹਿਬ ਨੂੰ ਅੱਜ ਮੈਂ 4 ਵਜੇ ਮੈਂ ਉਹਨਾਂ ਨਾਲ ਵਿਜ਼ਿਟ ਰੱਖੀ ਆ। ਜਿਹੜੀਆਂ ਇੰਡਸਟਰੀਆਂ, ਕਿਉਂਕਿ ਮੇਰੇ ਕੋਲ ਵੀਡੀਓ ਨੇ, ਕਿਉਂਕਿ ਜਦੋਂ ਬਰਸਾਤ ਪੈਂਦੀ ਆ ਤੇ ਉਹ ਪਾਣੀ ਬਾਹਰ ਕੱਢਦੀਆਂ ਨੇ ਆ, ਉਹਨਾਂ ਨੂੰ ਵੀ ਅਸੀਂ ਇੱਕ ਹਫ਼ਤਾ ਪਹਿਲਾਂ ਨੋਟਿਸ ਭੇਜਿਆ, ਹੁਣ ਉਹਨਾਂ ਨੂੰ ਸੈਕਿੰਡ ਨੋਟਿਸ ਭੇਜਾਂਗੇ। ਉਹਨਾਂ ਦੇ ਉੱਤੇ ਅੱਜ ਮੈਂ ਪੋਲਿਊਸ਼ਨ ਵਿਭਾਗ ਵੀ ਨਾਲ ਬੁਲਾਇਆ, ਇਹਨਾਂ ਤੋਂ ਕਾਰਵਾਈ ਕਰਵਾਉਂਦੇ ਆ ਜੀ।
ਜੀ ਮੈਮ, ਕੀ ਲੱਗਦਾ ਕਿ ਅੰਦਰ ਜਿਹੜੇ ਡਾਬਾ ਰੋਡ ਦੇ ਵਿੱਚ ਨਿਰਮਲ ਪੈਲੇਸ ਦੇ ਕੋਲ ਜਾਂਦੇ ਵੇ ਜਿਹੜੇ ਲੋਕ ਨੇ, ਉਹਨਾਂ ਵੱਲੋਂ ਕਹਿਣਾ ਕਿ ਅੱਗੇ ਸੜਕਾਂ ਦੇ ਵਿੱਚ ਕਈ ਖੱਡੇ ਹੈਗੇ, ਜੇਕਰ ਉਹ ਭਰ ਜਾਂਦੇ ਨੇ ਤੇ ਆਉਣ ਜਾਣ ਦੇ ਵਿੱਚ ਦਿੱਕਤਾਂ ਨਹੀਂ ਹੁੰਦੀਆਂ। ਕੱਲ੍ਹ ਇੱਕ ਐਂਬੂਲੈਂਸ ਨਿਕਲ ਰਹੀ ਸੀਗੀ, ਉਹਨਾਂ ਨੇ ਕਿਹਾ ਕਿ ਕਾਫੀ ਜ਼ਿਆਦਾ ਟਾਈਮ ਜਿਹੜਾ ਇਸ ਏਰੀਆ ਦੇ ਵਿੱਚ ਲੱਗਦਾ ਬਾਹਰ ਨਿਕਲਣ ਨੂੰ।
ਦੇਖੋ, ਇਹ ਏਰੀਆ ਜਿਹੜਾ ਅਨਪਲੈਨਡ ਏਰੀਆ, ਸੜਕਾਂ ਆਬਾਦੀ ਦੇ ਹਿਸਾਬ ਨਾਲ ਤੰਗ ਹੋ ਚੁੱਕੀਆਂ ਨੇ, ਲੇਕਿਨ ਇਹਦੇ ਵਿੱਚ ਕੋਈ ਜਦੋਂ ਆਬਾਦੀ ਇਹ ਵਸੀ ਆ, ਕੋਈ ਇਸ ਤਰ੍ਹਾਂ ਦੀ ਪ੍ਰੋਵੀਜ਼ਨ ਨਹੀਂ ਰੱਖੀ ਗਈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇੱਥੇ ਆਬਾਦੀ ਵਧੂਗੀ ਤਾਂ ਕੀ ਹੋਊਗਾ। ਲੇਕਿਨ ਉਹਨਾਂ ਸੜਕਾਂ ਨੂੰ ਵੀ ਅਸੀਂ ਅੱਜ ਮੇਨਟੇਨ ਕਰਾ ਕੇ, ਉਹਨਾਂ ਦੀ ਮੇਨਟੇਨੈਂਸ ਕਰਾ ਕੇ, ਉਹੀ ਰੋਡ ਜਾਲੀਆਂ ਠੀਕ ਕਰਵਾ ਕੇ ਅਸੀਂ ਲੋਕਾਂ ਦੇ ਸਪੁਰਦ ਕਰ ਰਹੇ ਹਾਂ।
ਜਿਹੜਾ ਕਾਲਾ ਪਾਣੀ ਬਾਹਰ ਨਿਕਲਦਾ ਪਿਆ ਬਰਸਾਤੀ ਪਾਣੀ ਤੋਂ ਬਾਅਦ, ਸੀਵਰੇਜ ਤੋਂ ਕਾਲਾ ਪਾਣੀ ਬਾਹਰ ਨਿਕਲਦਾ, ਉਹਦੇ ਵਾਸਤੇ ਕੋਈ ਚੈਕਿੰਗ ਵਗੈਰਾ ਕੀਤੀ ਜਾਊਗੀ?
ਕਾਲੇ ਪਾਣੀ ਬਾਹਰ ਨਿਕਲਣ ਦੇ ਲਈ ਸਾਡੇ ਕਾਰਪੋਰੇਸ਼ਨ ਦੇ ਜੇਈ ਸਾਹਿਬ ਖੜੇ ਆ, ਜਿਹੜੇ ਇਹਨਾਂ ਨੂੰ ਨੋਟਿਸ ਦੇ ਚੁੱਕੇ ਆ। ਇਸ ਟਾਈਮ ਅਸੀਂ ਜਿਹੜੀ ਮੇਨ ਜ਼ਿੰਮੇਵਾਰੀ ਬਣਦੀ ਆ, ਪੋਲਿਊਸ਼ਨ ਵਿਭਾਗ ਦੀ ਬਣਦੀ ਆ, ਉਹ ਮੇਰੇ ਨਾਲ ਆਏ ਆ ਤੇ ਹੁਣ ਅਸੀਂ ਉਹਨਾਂ ਨੂੰ ਉਸ ਜਗ੍ਹਾ ਤੇ ਲੈ ਕੇ ਦੇਵਾਂਗੇ। ਇਹਦੀ ਜਵਾਬਦੇਹੀ ਉਹ ਤੁਹਾਨੂੰ ਦੇਣਗੇ, ਜੇ ਉਹ ਨਹੀਂ ਕਰਦੇ ਤਾਂ ਉਹਨਾਂ ਤੇ ਐਕਸ਼ਨ ਅਸੀਂ ਕਰਵਾਵਾਂਗੇ।
ਐਕਸ਼ਨ ਕਦੋਂ ਤੱਕ ਲਿਖਤਾ ਜਾਊਗਾ ਜਾਂ ਕੰਮ ਕਦੋਂ ਤੱਕ?
ਦੇਖੋ, ਪਹਿਲਾਂ ਤਾਂ ਅੱਜ ਆਪਾਂ ਆਏ ਆ, ਇਹਨਾਂ ਨੂੰ ਚੈੱਕ ਕਰਾਉਂਦੇ ਆ, ਇਸ ਤੋਂ ਬਾਅਦ ਇਹਨਾਂ ਨੂੰ ਟਾਈਮ ਬਾਉਂਡ ਦਿੱਤਾ ਜਾਊਗਾ ਵੀ ਇੰਨੇ ਦਿਨਾਂ ਦੇ ਵਿੱਚ ਮੈਨੂੰ ਇਹਦੇ ਤੇ ਐਕਸ਼ਨ ਚਾਹੀਦਾ।
ਜੀ ਬਿਲਕੁਲ। ਸਰ, ਕੀ ਲੱਗਦਾ ਕਿ ਅੱਜ ਤੁਸੀਂ ਇੱਥੇ ਪਹੁੰਚੇ ਹੋ, ਉਸ ਤੋਂ ਬਾਅਦ ਕੀ ਕੁਛ ਇੱਥੇ ਦੇਖਿਆ? ਲੋਕਾਂ ਦੀ ਹਾਲਤ ਕਾਫੀ ਜ਼ਿਆਦਾ ਜਿਹੜੀ ਹੈ ਇੱਥੇ ਖਸਤਾ ਹੋ ਜਾਂਦੀ ਹੈ ਸੜਕਾਂ ਦੇ ਵਿੱਚ।
ਹਾਂਜੀ, ਇਹ ਤਾਂ ਹੈਗਾ ਹੈ ਜੀ। ਬਾਕੀ ਇਹ ਹੈ ਕਿ ਸਾਡੇ ਵੱਲੋਂ, ਕਾਰਪੋਰੇਸ਼ਨ ਵੱਲੋਂ ਜੋ ਕੀਤਾ ਜਾਣਾ ਸੀਗਾ, ਅਸੀਂ ਇਸ ਸੀਵਰ ਲਾਈਨ ਦੀ, ਜਿੱਦਾਂ ਮੈਡਮ ਜੀ ਨੇ ਤੁਹਾਨੂੰ ਪਹਿਲਾਂ ਹੀ ਦੱਸਿਆ, MLA ਸਾਹਿਬ ਨੇ, ਕਿ ਰੋਡ ਜਾਲੀਆਂ ਦੀ ਸਫਾਈ ਹੋ ਚੁੱਕੀ ਆ, ਅਸੀਂ ਸੀਵਰ ਦੀ ਸਫਾਈ ਕਰ ਚੁੱਕੇ ਆ। ਹੁਣ ਇਹ ਜਿਹੜੇ ਪੋਟ ਹੋਲਸ ਬਣੇ ਨੇ, ਜੋ ਨੀਵੀਂ ਥਾਂ ਆ, ਜਿਹੜੇ ਡਿਪਰੈਸ਼ਨ 'ਚ ਇਹ ਪਾਣੀ ਖੜਾ ਆ ਸਾਰਾ, ਠੀਕ ਹੈ ਨਾ ਜੀ, ਜੇ ਇਹਨੂੰ ਪਹਿਲਾਂ ਹੀ ਲੈਵਲ ਤੇ ਸਹੀ ਰੱਖਿਆ ਜਾਵੇ ਤੇ ਇਹ ਪਾਣੀ ਨਾ ਖੜਾ ਹੋਵੇ ਜਾਂ ਇਨਫ ਇੰਨੇ ਡਰੇਨੇਜ ਪੁਆਇੰਟਸ ਹੋਣ ਉਰੇ, ਰੋਡ ਜਾਲੀਸ ਬਣਾਈਆਂ ਗਈਆਂ ਹੋਣ, ਕਿਉਂਕਿ ਆਂਦਾ ਨੈਸ਼ਨਲ ਹਾਈਵੇ ਦੇ ਅੰਡਰ ਹੈਗਾ ਆ, ਤੇ ਉਹਦੇ ਨਾਲ ਇਸ ਚੀਜ਼ ਨੂੰ ਆਪਾਂ ਮਿਨੀਮਾਈਜ਼ ਕਰ ਸਕਦੇ ਹਾਂ।
ਜਿਹੜੇ ਅੰਦਰ ਜਾਂਦੀਆਂ ਨੇ ਸੜਕਾਂ, ਸ਼ਹਿਰ ਵੱਲ ਨੂੰ ਜਾਂਦੀਆਂ, ਅੰਦਰ ਨਗਰ ਵੱਲ ਨੂੰ ਜਾਂਦੀਆਂ, ਉਹਦੇ ਵਿੱਚ ਕਈ ਸੀਵਰੇਜ ਇਦਾਂ ਦੇ ਜਿਹੜੇ ਲੀਕੇਜ ਕਾਫੀ ਹੁੰਦੇ ਨੇ, ਪਾਣੀ ਉਹਨਾਂ ਤੋਂ ਬਾਹਰ ਆ ਰਿਹਾ ਵਾ।
ਉਹ ਇਹੀ ਕਾਰਨ ਹੈ ਜੀ ਕਿ ਜਿਹੜਾ ਬਰਸਾਤ ਹੈ ਨਾ, ਜਦੋਂ ਇੱਕ ਵਾਰ ਪੈ ਜਾਂਦੀ ਹੈ, ਉਹ ਕੁਝ ਸਮੇਂ ਲਈ ਪਾਣੀ ਬਾਹਰ ਆਉਂਦਾ ਆ। ਉਸ ਤੋਂ ਬਾਅਦ ਜਿੱਦਾਂ ਜਿੱਦਾਂ ਪਾਣੀ ਜਿੱਦਾਂ ਅੱਗੇ ਫਲੋ ਜਿੱਥੇ ਕਰਕੇ ਜਾਣਾ ਆ, ਉਹਦੇ ਸਮੇਂ ਦੇ ਅਕੋਰਡਿੰਗਲੀ, ਜਿੱਦਾਂ ਹੁਣ ਇੱਥੇ ਆ, ਹੁਣ ਇਸ ਟਾਈਮ ਤੇ ਕੋਈ ਪਾਣੀ ਬਾਹਰ ਨਹੀਂ ਆ ਰਿਹਾ ਹੈਗਾ। ਉਹ ਜਿਸ ਟਾਈਮ ਬਰਸਾਤ ਪੈਂਦੀ ਹੈ, ਉਹ ਕੁਝ ਸਮੇਂ ਲਈ ਹੁੰਦਾ ਆ, ਉਹ ਸੀਵਰ ਭਰ ਜਾਂਦਾ ਸਾਰਾ, ਕਿਉਂਕਿ ਅਲਟੀਮੇਟਲੀ ਕਿਸੇ ਦੇ ਘਰ ਦਾ ਪਾਣੀ ਜੋ ਵੀ ਆ, ਉਹ ਸਾਰਾ ਕੁਝ ਆਉਣਾ ਤਾਂ ਸੀਵਰ 'ਚ ਹੀ ਹੈ ਨਾ। ਤੇ ਉਸ ਤੋਂ ਬਾਅਦ ਉਹ ਕੁਝ ਸਮੇਂ ਬਾਅਦ ਠੀਕ ਹੋ ਜਾਂਦਾ ਆ, ਕੋਈ ਉਹ ਇੰਨਾ ਮੇਜਰ ਇਸ਼ੂ ਹੈ ਨਹੀਂ।
ਕਲੀਅਰ ਹੋ ਜਾਊਗਾ?
ਹਾਂਜੀ, ਕਲੀਅਰ।
ਐਤਕੀ ਬਰਸਾਤਾਂ ਦੇ ਵਿੱਚ ਲੋਕਾਂ ਦੀ ਦਿੱਕਤਾਂ ਖਤਮ ਹੋਣਗੀਆਂ, ਆਉਣ ਵਾਲੀ ਦੂਜੀਆਂ ਬਰਸਾਤਾਂ, ਕਿਉਂਕਿ ਇਹ 2 ਮਹੀਨੇ ਦਾ ਸਮਾਂ ਜਿਹੜਾ ਰਹਿ ਚੁੱਕਿਆ।
ਦੇਖੋ ਜੀ, ਸਾਡੇ ਵੱਲੋਂ ਜਿਹੜੀ ਹੈ ਉਹ ਪੂਰੀ ਕਲੀਨਲੀਨੈਸ ਜਿਹੜੀ ਹੈਗੀ ਆ ਜਾਂ ਕਹਿ ਲਓ ਸੀਵਰ ਦੀ ਸਫਾਈ ਹੈ, ਉਹ ਕੀਤੀ ਜਾ ਰਹੀ ਹੈ। ਇਹ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਆ ਕਿ ਇਹ ਡਰੇਨ ਨੂੰ ਅਸੀਂ ਸਾਫ਼ ਕਰ ਚੁੱਕੇ ਹਾਂ। ਡਾਬਾ ਰੋਡ ਤੇ ਸਾਡਾ ਕੰਮ ਵਰਕ ਇਨ ਪ੍ਰੋਗਰੈਸ ਹੈਗਾ, ਉੱਥੇ ਚੱਲਦਾ ਪਿਆ ਕੰਮ ਸਾਡਾ। ਜਿੱਦਾਂ MLA ਸਾਹਿਬ ਨੇ ਦੱਸਿਆ ਕਿ ਅਸੀਂ ਰੋਡ ਜਾਲੀਆਂ, ਇਹ ਸਾਰੀ ਡਰਾਈਵ ਪਹਿਲਾਂ ਚਲਾ ਚੁੱਕੇ ਹਾਂ, ਜਿਹੜਾ ਕਰ ਚੁੱਕੇ ਹਾਂ ਸਾਫ਼, ਤੇ ਜੇ ਹੁਣ ਜ਼ਰੂਰਤ ਪਏਗੀ ਤਾਂ ਅਸੀਂ ਇਹਨੂੰ ਇੱਕ ਵਾਰ ਹੋਰ ਦੁਬਾਰਾ ਵੀ ਚਲਵਾ ਦਿਆਂਗੇ।
ਟ੍ਰੈਂਚਲੈਸ ਸੀਵਰ ਵੀ ਅਸੀਂ ਕਰ ਰਹੇ ਹਾਂ।
ਸਾਡੇ ਜਿਹੜਾ
ਗੱਲ ਹੈ, ਜਿਹੜਾ ਇੱਥੋਂ ਅਸੀਂ ਟ੍ਰੈਂਚਲੈਸ ਸੀਵਰ ਪਾ ਰਹੇ ਹਾਂ, ਉਹਦਾ ਹੌਦੀਆਂ ਬਣ ਕੇ ਤਿਆਰ ਹੋ ਗਈਆਂ। ਜਦ ਉਹ ਸੀਵਰ ਚੱਲੇਗਾ ਤੇ ਜਿਹੜਾ ਆਹ ਸਾਰੇ
ਅੰਡਰਪਾਸ ਤੇ ਪਾਣੀ ਖੜਦਾ ਜਿਹੜਾ, ਉਹਦੀ ਨਿਕਾਸੀ ਵੀ ਬਹੁਤ ਸੁਚਾਰੂ ਢੰਗ ਨਾਲ ਚੱਲ ਪਈ।
ਦਿੱਕਤਾਂ ਖਤਮ ਹੋਣਗੀਆਂ?
ਹਾਂਜੀ।
ਬਿਲਕੁਲ। ਸੋ ਦੱਸਦੇ ਕਿ ਵਿਸ਼ਵਾਸ ਦਿਵਾਇਆ ਲੋਕਾਂ ਨੂੰ, ਇਸ ਏਰੀਏ ਦੇ ਵਿੱਚ ਆਉਣ ਵਾਲੇ ਲੋਕਾਂ ਨੂੰ ਹਲਕਾ ਵਿਧਾਇਕਾਂ ਵੱਲੋਂ ਇਹ ਵਿਸ਼ਵਾਸ ਦਿਵਾਇਆ ਗਿਆ ਕਿ ਏਰੀਏ ਦੇ ਵਿੱਚ ਜਿਹੜਾ ਪਾਣੀ ਸੜਕਾਂ ਤੇ ਖੜਦਾ ਵਾ, ਰੋਡਾਂ ਤੇ ਖੜਦਾ, ਉਹਨੂੰ ਵੀ ਸਾਫ਼ ਕੀਤਾ ਜਾਊਗਾ। ਤਾਂ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਜੀ।
ਇਹ ਜਿਹੜਾ ਟ੍ਰੈਂਚਲੈਸ ਸੀਵਰ ਆ, ਲੁਧਿਆਣੇ ਦੇ ਵਿੱਚ ਪਹਿਲਾ ਏਰੀਆ ਗਿਆਸਪੁਰਾ ਜਿੱਥੇ ਟ੍ਰੈਂਚਲੈਸ ਸੀਵਰ ਪੈ ਰਿਹਾ, ਕਿਉਂਕਿ ਟ੍ਰੈਂਚਲੈਸ ਸੀਵਰ ਦੇ ਠੇਕੇਦਾਰ ਵੀ ਇੱਥੋਂ ਨਹੀਂ ਮਿਲਦੇ, ਸਾਨੂੰ ਬਾਹਰੋਂ ਮਿਲਾਉਣੇ ਪੈਂਦੇ ਆ। ਇਸ ਲਈ ਸਾਨੂੰ ਇੱਕ ਸਾਲ ਤੋਂ ਇਹਦੀ ਦਿੱਕਤ ਆ ਰਹੀ ਸੀ। ਉਹਦਾ ਕੰਮ ਚਾਲੂ ਹੋ ਕੇ ਉਹਦੀਆਂ ਹੌਦੀਆਂ ਬਣ ਗਈਆਂ। ਬੜੀ ਜਲਦੀ ਉਹਨੂੰ ਅਸੀਂ ਚਾਲੂ ਕਰਾ ਕੇ ਜਿਹੜਾ ਪਾਣੀ ਦੀ ਜਿਹੜੀ ਸਮੱਸਿਆ ਵਾ, ਉਹ ਖਤਮ ਹੋ ਜਾਏਗੀ।
ਬਿਲਕੁਲ। ਸੋ ਦੱਸਦੇ ਹਲਕਾ ਵਿਧਾਇਕਾ ਮੌਜੂਦ ਸੀਗੇ ਇਸ ਏਰੀਏ ਦੇ ਵਿੱਚ, ਕਾਰਪੋਰੇਸ਼ਨ ਅਧਿਕਾਰੀ ਜੇਈ ਮੌਜੂਦ ਸੀਗੇ ਇਸ ਏਰੀਏ ਦੇ ਵਿੱਚ, ਪੋਲੂਸ਼ਨ ਬੋਰਡ ਦੇ ਅਧਿਕਾਰੀ ਜਿਹੜੇ ਉਹ ਵੀ ਮੌਜੂਦ ਸੀਗੇ। ਉਹਨਾਂ ਵੱਲੋਂ ਆਸ਼ਵਾਸਨ ਜਿਹੜਾ ਲੋਕਾਂ ਨੂੰ ਜਤਾਇਆ ਗਿਆ ਕਿ ਇਸ ਏਰੀਏ ਦੇ ਵਿੱਚ ਜਿਹੜਾ ਪਾਣੀ ਹੈ ਸੜਕਾਂ ਦੇ ਉੱਤੇ ਖੜਦਾ ਹੈ, ਉਹਨੂੰ ਸਾਫ਼ ਕੀਤਾ ਜਾਊਗਾ, ਕਲੀਨ ਕੀਤਾ ਜਾਊਗਾ, ਕਲੀਨਿੰਗ ਕੀਤੀ ਜਾਊਗੀ। ਪਰ ਫਿਰ ਵੀ ਜਿਹੜੀ ਇਹ ਤਸਵੀਰ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ, ਲਗਾਤਾਰ ਗਰਾਊਂਡ ਦੇ ਵਿੱਚ ਖੜ ਕੇ ਵਿਧਾਇਕ ਵੱਲੋਂ ਇਹ ਜਿਹੜੀ ਚੈਕਿੰਗ ਆ ਕੀਤੀ ਜਾ ਰਹੀ ਹੈ। ਤਾਂ ਦੱਸਦੇ Ludhiana Live ਦੇ ਵਿੱਚ ਖਬਰ ਜਿਹੜੀ ਹੈ ਲੱਗੀ ਸੀ, ਖਬਰ ਦਾ ਜਿਹੜਾ ਨਸ਼ਰ ਤੇ ਖਬਰ ਦੇ ਵਿੱਚ ਜਿਹੜਾ ਲੱਗਣ ਤੋਂ ਬਾਅਦ ਉਹਦਾ ਅਸਰ ਜਿਹੜਾ ਕਿਤੇ ਨਾ ਕਿਤੇ ਨਜ਼ਰ ਆ ਰਿਹਾ ਵਾ। ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝਾ ਕਰਾ ਰਹੇ, ਖੁਦ ਜਿਹੜੇ ਹਲਕਾ ਵਿਧਾਇਕ ਨੇ ਉਹ ਇਸ ਰੋਡ ਤੇ ਪਹੁੰਚੇ ਨੇ। ਬਿਲਕੁਲ ਇਹ ਥਾਂ ਉਹੀ ਹੈ ਜਿਸ ਥਾਂ ਦੇ ਵਿੱਚ ਕੱਲ ਖਬਰ ਚਲਾਈ ਸੀਗੀ, ਤਾਂ ਉਸ ਤੋਂ ਬਾਅਦ ਅੱਜ ਦੇ ਜਿਹੜੇ ਹਾਲਾਤ ਨੇ ਉਹ ਕੀ ਬਣੇ ਹੋਏ ਨੇ, ਗਰਾਊਂਡ ਰਿਪੋਰਟ ਦੇ ਵਿੱਚ ਗਰਾਊਂਡ ਦੇ ਉੱਤੇ ਖੜ ਕੇ ਹਲਕਾ ਵਿਧਾਇਕ ਵੱਲੋਂ ਆਪਣੇ ਏਰੀਏ ਦੀ ਜਿਹੜੀ ਹੈ ਉਹ ਜਾਂਚ ਪੜਤਾਲ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ। ਸੋ ਉਸ ਤੋਂ ਬਾਅਦ ਗਿਆਸਪੁਰਾ ਇਲਾਕੇ ਦੇ ਵਿੱਚ ਜਿੱਥੇ ਟੋਏ ਨੇ, ਜਿੱਥੇ ਖੱਡੇ ਬਣੇ ਹੋਏ ਨੇ, ਉਹ ਖੱਡੇ ਵੀ ਜਿਹੜੇ ਕਲੀਅਰ ਕੀਤੇ ਜਾਣਗੇ। ਪਰ ਇੱਕ ਪਾਸੇ ਜੇਕਰ National Highway Authority of India ਦੀ ਗੱਲ ਕਰੀਏ ਤੇ ਉਹਨਾਂ ਦੀ ਜਿਹੜੀ ਇੱਕ ਪਾਸੇ ਜ਼ਿੰਮੇਵਾਰੀ ਬਣਦੀ ਹੈ, ਹਲਕਾ ਵਿਧਾਇਕਾਂ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਜੇਕਰ ਉਹ ਉਸ ਰੋਡ ਨੂੰ ਨਹੀਂ ਬਣਾਉਂਦੇ ਤੇ ਉਹਦੇ ਵਾਸਤੇ ਵੀ ਜਿਹੜੀ ਆ ਜਲਦ ਤੋਂ ਜਲਦ ਡੀਸੀ ਦੇ ਨਾਲ ਜਿਹੜੀ ਮੀਟਿੰਗ ਕੀਤੀ ਜਾਊਗੀ। ਅੱਜ ਦਾ ਜਿਹੜਾ ਸਮਾਂ ਆ ਉਹ ਦੱਸਿਆ ਗਿਆ ਵਾ, ਤਾਂ ਉਸ ਤੋਂ ਬਾਅਦ ਉਸ ਸੜਕ ਨੂੰ ਵੀ ਜਿਹੜਾ ਕਲੀਅਰ ਕੀਤਾ ਜਾਊਗਾ। ਸੋ ਦੇਖਣਾ ਹੋਵੇਗਾ ਕਿ ਇਸ ਹਲਕੇ ਦੇ ਵਿੱਚ, ਇਸ ਇਲਾਕੇ ਦੇ ਵਿੱਚ, ਇਲਾਕਾ ਸ਼ੇਰਪੁਰ ਗਿਆਸਪੁਰਾ ਇਲਾਕਾ ਲੱਗਦੇ ਜਿੰਨੇ ਵੀ ਏਰੀਆਜ਼ ਨੇ, ਇਸ ਏਰੀਆ ਦੇ ਵਿੱਚ ਪਾਣੀ ਤੋਂ ਦਿੱਕਤਾਂ ਕਦੋਂ ਤੱਕ ਖਤਮ ਹੁੰਦੀਆਂ ਨੇ। ਹਲਕਾ ਵਿਧਾਇਕਾਂ ਵੱਲੋਂ ਇਹ ਜਿਹੜਾ ਵਾਅਦਾ ਕੀਤਾ ਗਿਆ ਕਿ ਜਲਦ ਤੋਂ ਜਲਦ ਇਹਦਾ ਜਿਹੜਾ ਕੰਮ ਕੀਤਾ ਜਾਊਗਾ, ਉਸ ਤੋਂ ਬਾਅਦ ਲੋਕਾਂ ਦੀਆਂ ਦਿੱਕਤਾਂ ਜਿਹੜੀਆਂ ਉਹ ਖਤਮ ਕੀਤੀਆਂ ਜਾਣਗੀਆਂ। ਪਰ ਆਉਣ ਵਾਲਾ ਸਮਾਂ ਦੱਸੂਗਾ ਕਿ ਇਹ ਦਿੱਕਤਾਂ ਜਿਹੜੀਆਂ ਕਦੋਂ ਤੱਕ ਖਤਮ ਹੁੰਦੀਆਂ ਨੇ, ਕਿਉਂਕਿ ਬਰਸਾਤ ਦਾ ਮੌਸਮ ਜਿਹੜਾ ਹਾਲੇ ਸ਼ੁਰੂਆਤ ਹੀ ਹੋਇਆ, ਹਲੇ ਵੀ ਜਿਹੜਾ ਬਰਸਾਤ 2.5-3 ਮਹੀਨੇ ਪਈ ਹੋਈ ਹੈ। ਸੋ ਦੇਖਣਾ ਹੋਵੇਗਾ ਕਿ ਕਦੋਂ ਤੱਕ ਇਹ ਪਾਣੀ ਜਿਹੜਾ ਸੜਕਾਂ ਦੇ ਉੱਤੋਂ ਖਤਮ ਹੁੰਦਾ ਹੈ, ਜਾਲੀਆਂ ਸੀਵਰੇਜ ਕਦੋਂ ਤੱਕ ਇਹ ਕਲੀਨ ਹੁੰਦੇ ਨੇ, ਉਸ ਤੋਂ ਬਾਅਦ ਲੋਕਾਂ ਦੀ ਦਿੱਕਤਾਂ ਕਦੋਂ ਤੱਕ ਖਤਮ ਹੁੰਦੀਆਂ ਨੇ, ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।